brought to by silver pumps top quality or consistent performance ke liye sirf silver pumps naam yaad rakhna dekho jo is vele diyan khabran hai main huni shivra chouhan sahab jehde sade agriculture minister ne piyush goel ji na gall kar reya si te onhan ne keha vi lagatar 4 ghante 7ve round di bahut vadiya sade meeting kisanana hoyi te assi sari report pradhanmantri ji nu ditti te jadon utre ne ure ਦਿੱਲੀ ਆ ਕੇ ਤੇ ਮੈਂ ਜਦੋਂ ਉਹਨਾਂ ਨੂੰ ਦੱਸਿਆ ਵੀ ਆਹ ਗੱਲ ਹੋ ਗਈ ਇਹ ਤਾਂ ਉਹ ਹੈਰਾਨ ਹੋ ਗਏ ਪਰ ਪੰਜਾਬ ਸਰਕਾਰ ਬਹੁਤ ਜਿੰਨੀ ਮੈਂ ਸਮਝਾ ਨਿੰਦਿਆ ਕੀਤੀ ਜਾਵੇ ਉਨੀ ਘੱਟ ਆ ਉਦੋਂ ਤੁਸੀਂ ਦਿੱਲੀ ਦੀ ਗੱਲ ਕਰਦੇ ਸੀ ਉਹ ਤੁਸੀਂ ਤਾਂ ਪੰਜਾਬ ਦੀ ਸਰਕਾਰੋਂ ਤੁਸੀਂ ਤਾਂ ਕੋਈ ਬਗਾਨੇ ਨਹੀਂਗੇ ਕਿਤੇ ਬਗਾਨਾ ਚਲੋ ਕੋਈ ਵੀ ਨਹੀਂਗਾ ਦੇਸ਼ 'ਚ ਪਰ ਤੁਸੀਂ ਤਾਂ ਤੁਹਾਨੂੰ ਤਾਂ ਬਣਾਇਆ ਇਹਨਾਂ ਨੇ ਸਾਡਾ ਵਿਰੋਧ ਕਰਕੇ ਤੁਹਾਨੂੰ ਵੋਟਾਂ ਪਾਈਆਂ ਤੁਹਾਡੀ ਸਰਕਾਰ ਬਣਾਈ ਅੱਜ ਤੁਸੀਂ ਸ਼ਰਮ ਕਰੋ ਭਗਵੰਤ ਮਾਨ ਸਾਹਿਬ ਸ਼ਰਮ ਕਰੋ ਤੁਸੀਂ ਸਿਰਫ ਕੇਜਰੀਵਾਲ ਦੇ ਜਿਹੜਾ 3 ਦਿਨ ਕੇਜਰੀਵਾਲ ਰਿਹਾ ਪੰਜਾਬ ਦੇ ਵਿੱਚ ਤੇ ਉਹਨੇ ਬਾਏ ਇਲੈਕਸ਼ਨ ਕਰਕੇ ਬਾਏ ਇਲੈਕਸ਼ਨ ਤੁਸੀਂ ਇਸ ਤਰੀਕੇ ਨਾਲ ਵੰਡਦੇ ਹੋ ਤੁਸੀਂ ਸ਼ਹਿਰ ਤੇ ਦਿਹਾਤੀਆਂ ਨੂੰ ਪਿੰਡੂਆਂ ਨੂੰ ਵੰਡ ਰਹੇ ਹੋ ਇਹ ਨਹੀਂ ਵੀ ਸਭ ਨੂੰ ਬਰਾਬਰ ਹੁਣ ਤੁਸੀਂ ਉਦਣ ਦਾ ਨਹੀਂ ਕੀਤਾ ਹੁਣ ਤੁਸੀਂ ਸਿਰਫ ਸ਼ਹਿਰ ਦੀ ਵੋਟ ਲੈਣ ਲਈ ਉਹ ਪੰਜਾਬ ਚ ਸ਼ਹਿਰੀ ਸਿੱਖ ਹਿੰਦੂ ਐਸਸੀ ਸਭ ਇਕੱਠੇ ਨੇ ਤੁਸੀਂ ਸਿਰਫ ਐਸ ਵੇਲੇ ਆਪਣੀ ਜਿਹੜੀ ਥੋੜੀ ਕਿਉਂਕਿ ਕੇਜਰੀਵਾਲ ਨੇ ਰਾਜ ਸਭਾ ਦਾ ਐਮਪੀ ਬਣਨਾ ਉਹਨੂੰ ਇਹ ਡਰਾ ਵੀ ਕਿਤੇ ਜੇ ਸੰਜੀਵ ਰੋੜਾ ਹਾਰ ਗਿਆ ਮੇਰੀ ਸੀਟ ਰਹਿ ਜੂ ਤੇ ਸਾਰਾ ਜੋ ਗੱਲਾਂ ਸੁਣ ਕੇ ਵੀ ਵੈਸਟ ਹਲਕਾ ਲੁਧਿਆਣੇ ਦਾ ਮੈਂ ਕਿਵੇਂ ਜਿੱਤਾਂ ਉਹ ਜਿੱਤਣ ਲਈ ਤੁਸੀਂ ਇਹ ਹਥਕੰਡਾ ਵਰਤਿਆ ਏ ਅੱਜ ਤੁਸੀਂ 14 ਦੇ 14 ਲੀਡਰ ਚਾਹੇ ਕਰਨਾਟਕ ਤੋਂ ਆਏ ਸੀ ਉਹ ਵੀ ਤੁਸੀਂ ਚੱਕੇ ਮੈਂ ਤਾਂ ਹੀ ਕਹਿੰਦਾ ਸੀ ਪ੍ਰਭੂ ਮੈਂ ਆਪਣੀ ਗੱਲ ਫਿਰ ਵੀ ਨਹੀਂ ਲਿਆਉਂਦਾ ਪਰ ਅਸੀਂ ਲੋਕ ਇੱਕ ਇੱਕ ਸਾਲ ਸਵਾ ਸਾਲ ਤੁਹਾਡੇ ਨਾਲ ਬੈਠੇ ਆਂ ਤੇ ਇਸ ਕਰਕੇ ਅੱਜ ਜੋ ਤੁਸੀਂ ਕੀਤਾ ਤੇ ਸਾਡੇ ਕੈਬਨਿਟ ਸਭ ਤੋਂ ਸੀਨੀਅਰ ਮਿਸਟਰ ਸ਼ਿਵਰਾਜ ਚੋਹਾਨ ਜੀ ਪਿਊਸ਼ੀ ਜੋਸ਼ੀ ਜੀ ਤਿੰਨ ਕੈਬਨਿਟ ਐਡੇ ਵੱਡੇ ਮਿਸਟਰ ਗੱਲਬਾਤ ਵੀ ਸਿਰੇ ਲੱਗੇ ਤੇ ਅਗਲੀ ਡੇਟ ਦੇ ਕੇ ਆਏ ਆ ਇਹਨਾਂ ਨੂੰ ਇਹ ਸੀ ਵੀ ਇੱਕ ਵੈਸਟ ਹਾਲ ਕੇ ਜਤੀਏ ਉਦੋਂ ਬਾਅਦ ਕਿਤੇ ਸੈਂਟਰਲ ਗਵਰਨਮੈਂਟ ਕਿਤੇ ਇਹ ਗੱਲ ਖਤਮ ਨਾ ਕਰ ਜਾਈਏ ਕਿਤੇ ਗੱਲ ਨੇੜੇ ਨਾ ਲਾ ਜਵੇ ਗੱਲ ਕਿਉਂਕਿ ਮੁਕਦੀ ਲੱਗਦੀ ਸੀ ਗੱਲਾਂ ਮੰਗਾ ਪੂਰੀਆਂ ਹੁੰਦੀਆਂ ਦੇਖਦੀਆਂ ਸੀ ਇਸ ਕਬਰਾਹਾਂਡ ਚ ਇਹਨਾਂ ਨੇ ਵੀ ਕਿਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਆਪਸ ਵਿੱਚ ਨੇੜਤਾ ਕਿਉਂਕਿ ਦੋ ਦਿਨ ਪਹਿਲਾਂ ਹੀ ਪ੍ਰੇਮਿੰਟਰ ਸਾਹਿਬ ਜਿਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਆਏ ਇਹਨਾਂ ਦੇ ਮਨ ਚ ਇਹ ਧੜਕੂ ਪੈ ਗਿਆ ਵੀ ਕਿਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਇਕੱਠੇ ਨਾ ਹੋ ਜਾਣ ਇਹ ਕਿਤੇ ਇੱਕ ਦੂਜੇ ਨਾਲ ਜਫੀਆਂ ਨਾ ਫੈ ਜਾਣ ਸਾਡੇ ਪੰਜਾਬ ਨੂੰ ਕਿਤੇ ਫਾਇਦਾ ਨਾ ਹੋ ਜੇ ਤੁਸੀਂ ਦੋ ਗੱਲਾਂ ਦੇਖ ਕੇ ਇੱਕ ਤਾਂ ਇਹ ਘਬਰਾਟ ਵੀ ਨੇੜੇ ਹੁੰਦੇ ਜਾ ਰਹੇ ਆ ਜਫੀਆਂ ਪੈਂਦੀਆਂ ਲੱਗ ਰਹੀਆਂ ਨੇ ਮੋਦੀ ਸਾਹਿਬ ਤੇ ਕਿਸਾਨਾਂ ਦੀਆਂ ਇੱਕ ਉਹ ਦੂਜੀ ਜਿਹੜੀ ਵੈਸਟ ਹਲਕੇ 'ਚ ਤੁਸੀਂ ਦੋ ਦਿਨ ਲਾਏ ਉੱਥੋਂ ਤੁਸੀਂ ਸਿਰਫ ਸੀਟ ਜਿੱਤਣ ਖਾਤਰ ਅੱਜ ਕਿਸਾਨਾਂ ਨੂੰ ਤੁਸੀਂ ਉਹਨਾਂ ਦੀ ਬਲੀ ਲੈ ਰਹੇ ਹੋ ਉਹ ਮਾਨਸਾ ਕਿੱਥੇ ਪਹੋਗੋਗੇ ਕਿੱਥੇ ਪਹੋਗੋਗੇ ਤੁਸੀਂ ਬਿਲਕੁਲ ਭੰਡ ਦਾ ਭੰਡ ਨਿਕਲਿਆ ਤੂੰ ਤੇਰੀ ਆਦਤ ਬਦਲ ਹੀ ਨਹੀਂ ਸਕਦੀ ਤੂੰ ਸਿਰਫ ਕੇਜਰੀਵਾਲ ਦੇ ਇਸ਼ਾਰਿਆਂ ਤੇ ਨੱਚਦਾ ਅੱਜ ਪਤਾ ਲੱਗ ਗਿਆ ਵੀ ਕਿਸ ਤਰੀਕੇ ਨਾਲ ਤੂੰ ਅੱਜ ਪੰਜਾਬ ਨੂੰ ਦਾਤਾ ਦਿਲਾਤਾ ਪੰਜਾਬ ਦੇ ਕਿਸਾਨਾਂ ਨੂੰ ਦਾਤਾ ਦਿਲਾਤਾ ਆਪਣੀ ਸੀਟ ਬਚਾਉਣ ਦੇ ਖਾਤਰ ਕੇਜਰੀਵਾਲ ਨੂੰ ਖੁਸ਼ ਕਰਨ ਦਾ ਭਵੰਤਾ ਇਹ ਦੇਖੀ ਜਾਈ ਇਹਦਾ ਕੁਝ ਨਹੀਂ জানা ਕੇਜਰੀਵਾਲ ਦਾ ਤੈਨੂੰ ਕਿਸੇ ਪਿੰਡ 'ਚ ਵੜ ਨਹੀਂ ਦੇਣਾ ਇਹ ਯਾਦ ਰੱਖੀ ਗੱਲ ਜਿਹੜਾ ਤੂੰ ਅੱਜ ਕਿਸਾਨਾਂ ਨਾਲ ਕੀਤਾ ਤੇ ਮੈਂ ਦੁਬਾਰਾ ਅਗਰਾਹਾ ਸਾਹਿਬ ਹੁਣੀ ਜਿਹੜੇ ਸਤਕਾਰਯੋਗ ਜੀਹਾਂ ਦੀ ਮੈਂ ਬਹੁਤ ਹੀ ਇੱਜ਼ਤ ਕਰਦਾ ਹਾਂ ਰਾਜੀਵਾਲ ਸਾਹਿਬ ਜਿਹੜੇ ਪੁਰਾਣੇ ਲੋਕ ਨੇ ਇਸ ਵੇਲੇ ਇਕੱਠੇ ਹੋ ਕੇ ਕੁਝ ਜਿਹੜੇ ਲੀਡਰ ਫੜੇ ਖੜਫੜੇ ਗਏ ਨੇ ਅਰੈਸਟ ਕੀਤੇ ਗਏ ਆ ਸਾਰੇ ਉਹਨਾਂ ਦਾ ਖੜੂ ਮੈਂ ਕਦੇ ਵੀ ਰਾਜੀਵਾਲ ਸਾਹਿਬ ਇੱਕ ਮੰਗਲਪੁਰ ਕਹਿਣਾ ਮੈਂ ਅਗਰਾਹ ਸਾਹਿਬ ਮੈਂ ਜਦੋਂ ਵੀ ਗੱਲ ਕੀਤੀ ਸੀ ਕਿਸਾਨਾਂ ਦੇ ਉਹ ਮੈਂ ਦੂਜੇ ਕਿਸਾਨਾਂ ਦੇ ਉਲਟ ਗੱਲ ਕੀਤੀ ਸੀ ਜਿਹੜੇ ਪੁੱਠੀ ਗੱਲ ਕਰਦੇ ਸੀ ਦੇਸ਼ ਦੇ ਵੰਡਣ ਦੀ ਗੱਲ ਕਰਦੇ ਸੀ ਉਹ ਲੀਡਰਾਂ ਦੇ ਬਾਰੇ ਪਰ ਮੇਰੇ ਤੁਹਾਡੇ ਪ੍ਰਤੀ ਅਗਰਾਹ ਸਾਹਿਬ ਮੈਂ ਇੱਕ ਸ਼ਬਦ ਵੀ ਕਦੇ ਮੈਂ ਸੁਣਿਆ ਕਿਸੇ ਵੀਡੀਓ 'ਚ ਇੱਕ ਸ਼ਬਦ ਵੀ ਮੈਂ ਗਰਾਹਾਂ ਸਾਹਿਬ ਜਿੱਦ ਨੂੰ ਐਗਿਟੇਸ਼ਨ ਸ਼ੁਰੂ ਹੋਇਆ ਮੈਂ ਇੱਕ ਸ਼ਬਦ ਵੀ ਕਦੇ ਸੋਚਿਆ ਨਹੀਂ ਵੀ ਮੈਂ ਤੁਹਾਡੇ ਖਿਲਾਫ ਕੋਈ ਵਰਡ ਕੱਢਾਂ ਮੂੰਹ 'ਚ ਨਾ ਮੈਂ ਕਦੇ ਕੱਢਣਾ ਤੁਸੀਂ ਤਾਂ ਕਿਸਾਨਾਂ ਦੇ ਮਤਲਬ ਐਡੇ ਵੱਡੇ ਲੀਡਰੋਂ ਅਸੀਂ ਸਮਰਪਿਤ ਆ ਤੁਹਾਨੂੰ ਇਸ ਕਰਕੇ ਮੈਂ ਇੱਕ ਗੱਲ ਮੈਂ ਸੁਣੀ ਸੀ ਕਿਤੇ ਇਹ ਗੱਲ ਕਹੀ ਤੁਸੀਂ ਪਰ ਜੇ ਮੈਂ ਫਿਰ ਵੀ ਫਿਰ ਵੀ ਤੁਹਾਨੂੰ ਲੱਗਦਾ ਮੈਂ ਗਰਾਹਾਂ ਸਾਹਿਬ ਤੋਂ ਤੁਹਾਨੂੰ ਹੱਥ ਜੋੜ ਕੇ ਜੇ ਕਿਸੇ ਨੇ ਕੋਈ ਗਲਤ ਗੱਲ ਕਹੀ ਵੀ ਆ ਤਾਂ ਵੀ ਮੈਂ ਹੱਥ ਜੋੜ ਕੇ ਤੁਹਾਨੂੰ ਮਾਫੀ ਮੰਗਦਾ ਅਸੀਂ ਕਿਸਾਨ ਦੇ ਪੁੱਤਾਂ ਅਸੀਂ ਸ਼ਹਾਦਤ ਦਿੱਤੀ ਆ ਪੰਜਾਬ ਲਈ ਥੋਡੀ ਉਮਰ ਤੋਂ ਥੋੜੇ ਵੱਡੇ ਮੇਰੇ ਦਾਦਾ ਜੀ ਰਸਤਾਰ ਬਜਨ ਸਿੰਘ ਸੀ ਤੁਹਾਨੂੰ ਤਾਂ ਪਤਾ ਤੁਸੀਂ ਤੋਂ ਸਮੇਂ ਦੇਖੇ ਆ ਉਹ ਤਾਂ ਆਪਣੀ ਜਾਨ ਦੇ ਕੇ ਅਸੀਂ ਪੰਜਾਬ ਦਾ ਕਦੇ ਮਾੜਾ ਸੋਚ ਸਕਦੇ ਆ ਪੰਜਾਬ ਦੇ ਲੋਕਾਂ ਦਾ ਕਦੇ ਸੁਪਨੇ ਵੀ ਨਹੀਂ ਮਾੜਾ ਸੋਚ ਸਕਦੇ ਪਰ ਅੱਜ ਭਗਵੰਤ ਮਾਨ ਤਿਆਰ ਹੋ ਜਾ ਤਿਆਰ ਹੋ ਜਾ ਡੜਾ ਤੋਂ ਡੜਾ ਹੁੰਦਾ ਹੈ ਜਿਹੜਾ ਤੁਸੀਂ ਗੱਲ ਕਹਿੰਦੇ ਸੀ ਨਾ ਹੁਣ ਲੱਗੂ ਪਤਾ ਭਗਵੰਤ ਮਾਨ